ਮੁਫਤ ਮੁਹੱਈਆ ਕਰਵਾਉਣੇ ਉਹ ਫ੍ਰੀ ਸੇਵਾ ਹੁੰਦੀ ਆ ਜਾਂ ਇਹਦੀ ਕੋਈ ਭੇਟਾ ਹੁੰਦੀ ਆ?
ਨਹੀਂ, ਇਹ ਜੋ ਵਾਜਬ ਭੇਟਾ ਹੈ ਇਹਦੀ, ਉਹਦੇ ਤੇ ਕੁਛ ਫੀਸਦ ਜਿਹੜੀ ਹੈ ਛੋਟ ਦੇ ਕੇ ਉਸ ਤਰ੍ਹਾਂ ਕਰ ਰਹੇ, ਨਿਸ਼ਾਨ ਪ੍ਰਕਾਸ਼ਨ ਵਾਲੇ ਵੀਰ ਕਰ ਰਹੇ, ਸੋ ਉਹਨਾਂ ਵੱਲੋਂ ਇਹ ਲਗਾਤਾਰ ਹੀ ਉੱਦਮ ਕੀਤਾ ਜਾਂਦਾ ਹੈ। ਤੇ ਇਹ ਕਿਤਾਬਾਂ ਸਾਨੂੰ ਅਸੀਂ ਇੱਕੀ ਇੱਕੀ ਤਰੀਕ ਤੋਂ ਇੱਥੇ ਸਜੇ ਹਾਂ ਤੇ ਤਿੰਨ ਦਫਾ ਸਾਨੂੰ ਕਿਤਾਬਾਂ ਦੁਬਾਰਾ ਮੰਗਾਉਣੀਆਂ ਪੈ ਗਈਆਂ। ਅਸੀਂ ਪਿਛਲੇ ਸਾਲ ਦੇ ਹਿਸਾਬ ਨਾਲ ਪੂਰਾ ਆਬਾਦੀ ਲੈ ਕੇ ਆਏ ਸੀ ਤਸਵੀਰਾਂ ਤੇ ਕਿਤਾਬਾਂ, ਪਰ ਉਹਦੇ ਬਾਵਜੂਦ ਸਾਨੂੰ ਤਿੰਨ ਵਾਰ ਕਿਤਾਬਾਂ ਹੋਰ ਮੰਗਾਉਣੀਆਂ ਪੈ ਗਈਆਂ। ਕਿ ਜਿਹੜੇ ਆਪਾਂ ਦਿੱਖ ਵਜੋਂ ਕਈ ਦਫਾ ਕਹਿ ਦਿੰਦੇ ਹਾਂ ਕਿ ਨੌਜਵਾਨ ਸ਼ਾਇਦ ਇਹ ਸਾਰੇ ਹੀ ਹੁੱਲੜਬਾਜ਼ੀ ਵਾਲੇ ਹੀ ਆ, ਹਨਾ, ਤੇ ਉਹ ਉਸ ਤਰ੍ਹਾਂ ਦੀ ਨਹੀਂ ਹੈ। ਮਤਲਬ ਉਹ ਹਿੱਸਾ ਵੀ ਕ- ਕਿਤਾਬਾਂ ਜਿਹੜੀਆਂ ਖਾਸ ਕਰ ਸਿੱਖ ਰਾਜ ਨਾਲ ਸੰਬੰਧਿਤ ਕਿਤਾਬਾਂ ਆ ਤੇ ਮਹਾਰਾਜਾ ਰਣਜੀਤ ਸਿੰਘ ਵੇਲੇ ਦੀਆਂ ਕਿਤਾਬਾਂ ਆ।
ਬਰਤਨਾਂ ਦੀ ਵੀ ਪ੍ਰਦਰਸ਼ਨੀ ਕੀਤੀ ਹੋਈ ਹੈ ਨਾ, ਸਰਬਲੋਹ ਦੇ ਬਰਤਨ ਨੇ ਇਹ ਸਾਰੇ।
ਹਾਂਜੀ, ਉਹ ਜਿੱਦਾਂ ਦਾ ਸਾਡਾ ਤਰੀਕਾਕਾਰ ਸੀ ਪਹਿਲਾਂ, ਹਨਾ, ਉਹੀ ਮੈਂ ਦੱਸਿਆ ਕਿ ਉਹੀ ਇੱਥੇ ਯਤਨ ਕਰੀਦਾ ਕਿ ਜਿਵੇਂ ਅਸਲ 'ਚ ਜਿਹੜੀ ਗੱਲ ਹੈ ਨਾ, ਜਿਵੇਂ ਤੁਸੀਂ ਵੀ ਕਿਹਾ ਵੀ ਜਿਹੜੀਆਂ ਬਾਕੀ ਸਾਰੀਆਂ ਹੋਰ ਦੁਕਾਨਾਂ ਆ, ਹਨਾ, ਇਹ ਬੇਸਿਕਲੀ ਆਪਣਾ ਇਸ ਤਰ੍ਹਾਂ ਦਾ ਨਹੀਂ ਸੀ ਹੁੰਦਾ, ਹਨਾ, ਜੋੜ ਮੇਲਿਆਂ ਦੇ। ਆਪਾਂ ਹੁਣ ਦੋ ਚੀਜ਼ਾਂ ਨੂੰ ਮਿਕਸ ਕਰ ਲਿਆ। ਸੋ ਮੈਂ ਇੱਕ ਜ਼ਰੂਰ ਦੱਸਣਾ ਚਾਹੁੰਦਾ ਕਿ ਸਾਡੇ ਇੱਥੇ ਮਸਤੂਆਣਾ ਸਾਹਿਬ ਵੀ ਜੋੜ ਮੇਲਾ ਭਰਦਾ ਹਰ ਸਾਲ, ਹਨਾ। ਉੱਥੇ ਦੇ ਨੇੜੇ ਨੇੜੇ ਪਿੰਡਾਂ ਦੇ ਕਰੀਬ ਪੰਜਾਹ ਤੋਂ ਵੱਧ ਪਿੰਡਾਂ ਨੇ ਉੱਦਮ ਕੀਤਾ ਸਾਂਝੇ ਤੌਰ 'ਤੇ। ਉਹਨਾਂ ਨੇ ਬਕਾਇਦਾ ਮਤੇ ਪਾਏ, ਜਿੰਨੇ ਹੀ ਉੱਥੇ ਲੰਗਰ ਲਾਉਂਦੇ ਪਿੰਡ, ਉਹ ਸਾਰੇ ਲੰਗਰਾਂ ਨੇ ਮਤੇ ਪਾਏ। ਅਤੇ ਇਸ ਸਾਲ ਜਿਹੜਾ ਉੱਥੇ ਹੁਣ ਜੋੜ ਮੇਲਾ ਹੋਣਾ ਅੱਗੇ ਜਨਵਰੀ ਅਖੀਰ ਦੇ ਵਿੱਚ, ਉਦੋਂ ਉੱਥੋਂ ਦੇ ਪ੍ਰਬੰਧਕਾਂ ਨੇ ਬਕਾਇਦਾ ਲਿਖਤੀ ਆਪਣਾ ਮਤਾ ਪਾਇਆ ਕਿ ਇਸ ਸਾਲ ਉੱਥੇ ਕੋਈ ਵੀ ਗੁਰਮਤਿ ਤੋਂ ਉਲਟ ਦੁਕਾਨ ਨਹੀਂ ਲੱਗੂਗੀ ਅਤੇ ਕੋਈ ਵੀ ਟਰੈਕਟਰ ਦੇ ਉੱਤੇ ਡੈਕ ਨਹੀਂ ਲੱਗੂਗਾ।
ਫਤਿਹਗੜ੍ਹ ਸਾਹਿਬ ਦੀ ਪਵਿੱਤਰ ਤੇ ਪਾਵਨ ਧਰਤੀ ਦੇ ਉੱਤੇ ਸ਼ਹੀਦੀ ਜੋੜ ਮੇਲ ਚੱਲ ਰਹੇ ਨੇ। ਇਹਨਾਂ ਜੋੜ ਮੇਲ ਦੇ ਵਿੱਚ ਨਤਮਸਤਕ ਹੋਣ ਦੇ ਲਈ ਦੁਨੀਆ ਦੇ ਕੋਨੇ-ਕੋਨੇ ਦੇ ਵਿੱਚੋਂ ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤ ਇੱਥੇ ਪਹੁੰਚਦੀ ਆ। ਪਰ ਹੈਰਾਨੀ ਉਦੋਂ ਹੁੰਦੀ ਆ ਤੇ ਦੁੱਖ ਵੀ ਹੁੰਦਾ ਏ ਜਦੋਂ ਅਸੀਂ ਸਿਰਫ ਦਿਖਾਵੇ ਦੇ ਲਈ ਆਉਂਦੇ ਆ, ਨਾ ਕਿ ਇੱਥੋਂ ਕੋਈ ਸਿੱਖਿਆ ਪ੍ਰਾਪਤ ਕਰਨ ਦੇ ਲਈ ਤੇ ਨਾ ਹੀ ਸ਼ਰਧਾ ਤੇ ਭਾਵਨਾ ਦੇ ਨਾਲ ਇੱਥੇ ਨਤਮਸਤਕ ਹੁੰਦੇ ਆ। ਉਹਦੀ ਇੱਕ ਜਿੰਦਾ ਮਿਸਾਲ ਆ, ਇੱਕ ਉਦਾਹਰਨ ਲੈ ਕੇ ਤੁਹਾਡੇ ਸਾਹਮਣੇ ਪੇਸ਼ ਹੋਣ ਜਾ ਰਿਹਾ। ਇੱਥੇ ਜਿੱਥੇ ਇਸ ਸ਼ਹੀਦੀ ਜੋੜ ਮੇਲ ਦੇ ਵਿੱਚ ਸੰਗਤਾਂ ਦੇ ਵੱਲੋਂ ਸ਼ਰਧਾ ਦੇ ਨਾਲ ਆਪਣੇ ਜਿੱਥੇ ਲੰਗਰ ਲਗਾਏ ਜਾਂਦੇ ਨੇ, ਲੰਗਰ ਹੁੰਦੇ ਨੇ, ਅਸੀਂ ਜਾਣਦੇ ਹਾਂ ਪ੍ਰਸ਼ਾਦਿਆਂ ਦਾ ਲੰਗਰ ਹੁੰਦਾ ਜਾਂ ਵੱਖੋ ਤਰ੍ਹਾਂ ਦੇ ਪਕੌੜਿਆਂ, ਬ੍ਰੈਡਾਂ ਦੇ ਹੋਰ ਵੱਖੋ ਵੱਖ ਜੋ ਸ਼ਰਧਾ ਹੁੰਦੀ ਆ ਲਗਾਉਂਦੇ ਨੇ। ਪਰ ਉੱਥੇ ਜੇਕਰ ਸਾਡਾ ਮੇਨ ਮੋਟਿਵ ਜਿਹੜਾ ਹੈਗਾ, ਜਿਹਦੇ ਨਾਲ ਅਸੀਂ ਆਪਦੇ ਬੱਚਿਆਂ ਨੂੰ, ਨੌਜਵਾਨਾਂ ਨੂੰ ਇਤਿਹਾਸ ਤੋਂ ਜਾਣੂ ਕਰਵਾ ਸਕਦੇ ਹਾਂ, ਉਹ ਸਾਡੀਆਂ ਕਿਤਾਬਾਂ ਨੇ। ਕਿਤਾਬਾਂ ਸਾਨੂੰ ਬਹੁਤ ਕੁਝ ਦੱਸਦੀਆਂ ਨੇ। ਤਾਂ ਅੱਜ ਕਿਤਾਬਾਂ ਦੀ ਪ੍ਰਦਰਸ਼ਨੀ ਦੇ ਉੱਤੇ ਖੜੇ ਹੋਏ ਹਾਂ। ਇੱਥੇ ਮੈਨੂੰ ਗੱਲ ਅਨੋਖੀ ਇਹ ਲੱਗੀ ਕਿ ਜਿੱਥੇ ਲੰਗਰਾਂ ਦੇ ਵਿੱਚ ਨੌਜਵਾਨ ਜਾਂ ਹੋਰ ਲੋਕਾਂ ਦੀ ਜ਼ਿਆਦਾ ਭੀੜ ਆ, ਪਰ ਇੱਥੇ ਇਸ ਸਟਾਲ ਦੇ ਉੱਤੇ ਮੈਨੂੰ ਬਹੁਤੀ ਭੀੜ ਨਜ਼ਰ ਨਹੀਂ ਆਈਗੀ। ਇਹ ਕਿਉਂ ਹੁੰਦਾਗਾ, ਗੱਲਬਾਤ ਕਰਾਂਗੇ ਜਿਨ੍ਹਾਂ ਦੇ ਵੱਲੋਂ ਇਹ ਪ੍ਰਦਰਸ਼ਨੀ ਲਗਾਈ ਗਈ ਹੈ ਕਿ ਨੌਜਵਾਨ ਇਸ ਵੱਲ ਕਿਉਂ ਨਹੀਂ ਜਾ ਰਹੇ ਜਾਂ ਜਾ ਰਹੇ ਆ ਤਾਂ ਕਿੰਨੇ ਜਾ ਰਹੇ ਆ, ਉਸ ਬਾਬਤ ਪੂਰੇ ਸਵਾਲ ਕਰਾਂਗੇ।
ਜਵਾਬ ਲੈਣ ਦੀ ਕੋਸ਼ਿਸ਼ ਕਰਾਂਗੇ। ਇਹਨਾਂ ਦੇ ਵੱਲੋਂ ਸਾਹਿਤ ਨੌਜਵਾਨਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਿੰਘ ਸਾਹਿਬ, ਕਦੋਂ ਤੋਂ ਇਹ ਉਪਰਾਲਾ ਕਰਦੇ ਆ ਰਹੇ ਹੋ ਤੁਸੀਂ ਸਾਹਿਤ ਦੀ ਪ੍ਰਦਰਸ਼ਨੀ ਲਗਾਉਣਾ ਸ਼ਹੀਦ ਜੋੜ ਮੇਲ ਦੇ ਉੱਤੇ?
ਨਹੀਂ, ਇਸ ਪਿਛਲੇ ਕਾਫੀ ਸਮੇਂ ਤੋਂ ਹੀ ਕਰੀਬ ਜੇ ਜਿਹੜਾ ਵੀ ਕੋਈ ਆਪਣਾ ਜੋੜ ਮੇਲਾ ਇਸ ਤਰ੍ਹਾਂ ਦੇ ਸਮਾਗਮ ਹੁੰਦੇ, ਉੱਥੇ ਬਕਾਇਦਾ ਜਥੇ ਦਾ ਪੜਾਅ ਕਰਦੇ ਅਤੇ ਨਿਸ਼ਾਨ ਪ੍ਰਕਾਸ਼ਨ ਵੱਲੋਂ ਇਹ ਪ੍ਰਦਰਸ਼ਨੀ ਲਾਈ ਜਾਂਦੀ, ਜਿਹਦੇ 'ਚ ਕਿਤਾਬਾਂ ਸਿੱਖ ਇਤਿਹਾਸ ਨਾਲ ਸੰਬੰਧਿਤ ਜਾਂ ਆਪਣੀਆਂ ਵਿਰਾਸਤੀ ਤਸਵੀਰਾਂ ਹਨ, ਸੋ ਲਗਾਈਆਂ ਜਾਂਦੀਆਂ। ਸੋ ਸਾਨੂੰ ਲੱਗਦਾ ਕਿ ਜਿਸ ਤਰ੍ਹਾਂ ਦਾ ਮਾਹੌਲ ਸਾਡੇ ਜੋੜ ਮੇਲਿਆਂ ਦਾ ਹੋਣਾ ਚਾਹੀਦਾ, ਉੱਥੇ ਜਿਸ ਤਰ੍ਹਾਂ ਦੇ ਜਾਂ ਪ੍ਰਦਰਸ਼ਨੀਆਂ ਹੋਣੀਆਂ ਚਾਹੀਦੀਆਂ, ਉਹਦੇ 'ਚ ਅਸੀਂ ਆਪਣੇ ਵੱਲੋਂ ਜੋ ਤਿਲ ਫੁੱਲ ਯੋਗਦਾਨ ਪਾ ਸਕਦੇ ਹਾਂ ਅਤੇ ਜਿਹੜੇ ਜਿਸ ਤਰ੍ਹਾਂ ਪਹਿਲਾਂ ਸਿੱਖ ਜੁੜਦੇ ਰਹੇ ਜੋੜ ਮੇਲਿਆਂ ਦੇ, ਉਸ ਤਰ੍ਹਾਂ ਦਾ ਮਾਹੌਲ ਬਣਾਉਣ ਦੇ ਲਈ ਜਿਹੜਾ ਹੈ ਪੜਾਅ ਜਥੇ ਵੱਲੋਂ ਕੀਤਾ ਜਾਂਦਾ, ਜਿਹਦੇ 'ਚ ਫਿਰ ਇੱਥੇ ਬਕਾਇਦਾ ਜਿੱਥੇ ਬਾਣੀ ਪੜ੍ਹਨ ਲਈ ਉਸ ਤਰ੍ਹਾਂ ਦਾ ਮਾਹੌਲ ਬਣਦਾ ਅਤੇ ਨਾਲ ਹੀ ਵਿਚਾਰਾਂ ਹੁੰਦੀਆਂ, ਵੱਖ ਵੱਖ ਜਿਹੜੇ ਤਾਲਮੇਲ ਰੱਖਦੇ ਜਥੇ ਆ ਉਹ ਇੱਥੇ ਆਉਂਦੇ ਅਤੇ ਗੱਲਬਾਤ ਤੁਰਦੀ, ਅਤੇ ਜਿਹੜਾ ਸਾਡਾ ਤਰੀਕਾਕਾਰ ਸੀ ਜਿੱਦਾਂ ਸਿੱਖ ਜੁੜਦੇ ਰਹੇ ਹੈ ਨਾ, ਸੋ ਉਸ ਦੇ ਵੱਲ ਜਿੰਨਾ ਕੁ ਕੋਈ ਤਿਲ ਫੁੱਲ ਕਦਮ ਅਸੀਂ ਪਾ ਸਕਦੇ ਉਹਦੇ ਲਈ ਉੱਦਮ ਕਰ ਰਹੇ ਪਿਛਲੇ ਕੁਝ ਸਮੇਂ ਤੋਂ।
ਜਿਵੇਂ ਮੈਂ ਇਸ ਰਾਤ ਦੇ ਵਿੱਚ ਗੱਲ ਕੀਤੀ ਹਨਾ, ਸੰਗਤ ਤਾਂ ਲੱਖਾਂ ਦੀ ਗਿਣਤੀ ਦੇ ਵਿੱਚ ਆ ਰਹੀ ਹੈ। ਜੇ ਅਸੀਂ ਇੱਧਰ ਕੈਮਰਾ ਮਾਰ ਕੇ ਦੇਖੀਏ, ਮੈਂ ਇੱਕ ਵਾਰੀ ਕਹਾਂਗਾ ਕੈਮਰਾ ਦਿਖਾ ਵੀ ਦਿਓ, ਸੋਹਣੇ ਨੌਜਵਾਨ ਆ ਰਹੇ ਨੇ, ਪੜ੍ਹੇ ਲਿਖੇ ਨੌਜਵਾਨ ਆ ਰਹੇ ਨੇ, ਵਧੀਆ ਪੜ੍ਹ ਰਹੇ ਆ, ਕੋਈ ਦਸਵੀਂ ਕੋਈ ਬਾਰ੍ਹਵੀਂ, ਆਪਾਂ ਨੂੰ ਪਤਾ ਸਾਰੇ ਸਮਝਦਾਰੀ ਵਾਲੇ ਆ। ਪਰ ਜ਼ਿਆਦਾ ਭੀੜ ਆਪਾਂ ਨੂੰ ਪਤਾ ਵੀ ਦੂਸਰੀਆਂ ਸਟਾਲਾਂ ਦੇ ਉੱਤੇ ਨਜ਼ਰ ਆਉਂਦੀ ਆ। ਇੱਥੇ ਉਸ ਤਰ੍ਹਾਂ ਦਾ ਜਿਹੜਾ ਪ੍ਰਭਾਵ ਜਾਂ ਅਸਰ ਹੋਣਾ ਚਾਹੀਦਾ ਸੀ ਜਿੰਨਾ, ਉਹ ਇੱਥੇ ਨਜ਼ਰ ਨਹੀਂ ਆਉਂਦਾਗਾ। ਇਹਦਾ ਕੀ ਕਾਰਨ ਮੰਨਦੇ ਹੋ?
ਨਹੀਂ, ਅਸੀਂ ਇਹਨੂੰ ਬਿਲਕੁਲ ਹੋਰ ਤਰ੍ਹਾਂ ਦੇਖਦੇ ਹਾਂ ਨਾ, ਅਤੇ ਜਿੱਦਾਂ ਇਹ ਗੱਲ ਬਹੁਤ ਜ਼ਿਆਦਾ ਪ੍ਰਚਾਰੀ ਜਾਂਦੀ ਕਿ ਕਿਤਾਬਾਂ ਹੁਣ ਕੋਈ ਪੜ੍ਹਦਾ ਨਹੀਂ ਹੈ ਜਾਂ ਉਸ ਤਰ੍ਹਾਂ ਕਿਤਾਬਾਂ ਦਾ ਰੁਝਾਨ ਨਹੀਂ ਰਿਹਾ ਹੈ, ਉਹ ਇੱਕ ਸ ਮੇਰੇ ਖਿਆਲ ਸੀ ਸੀਗਾ ਇਸ ਤਰ੍ਹਾਂ ਦਾ ਸਮਾਂ ਜਦੋਂ ਇੱਦਾਂ ਦੀ ਗੱਲ ਸੀਗੀ, ਪਰ ਅਸੀਂ ਤਾਂ ਹੁਣ ਬਿਲਕੁਲ ਕਿਸਾਨੀ ਸੰਘਰਸ਼ ਵੇਲੇ ਤੋਂ ਹੀ, ਕਿਸਾਨੀ ਸੰਘਰਸ਼ ਵੇਲੇ ਵੀ ਟਿੱਕਰੀ ਬਾਰਡਰ ਦੇ ਉੱਤੇ ਆਪਾਂ ਲਾਇਬ੍ਰੇਰੀ ਦਾ ਪ੍ਰਬੰਧ ਕੀਤਾ ਸੀਗਾ ਕਿ ਜਿਵੇਂ ਇਸ ਤਰ੍ਹਾਂ ਹੀ ਉੱਥੇ ਪੜਾਅ ਸਜਾਇਆ ਸੀਗਾ ਕਿ ਉੱਥੇ ਕਿਤਾਬ ਆ ਕੇ ਕੋਈ ਵੀ ਬੈਠ ਕੇ ਪੜ੍ਹ ਸਕਦਾ ਸੀ। ਉਦੋਂ ਤੋਂ ਹੀ ਸਾਡਾ ਇਹ ਹੈਗਾ ਤਜਰਬਾ ਕਿ ਉਹ ਤੋਂ ਬਾਅਦ ਲਗਾਤਾਰ ਵਧਿਆ ਹੀ ਆ, ਅਤੇ ਈਵਨ ਇੱਥੇ ਵੀ ਜਿੰਨੀਆਂ ਤੁਸੀਂ ਕਿਤਾਬਾਂ ਦੇਖ ਰਹੇ ਹੋ, ਕਰੀਬ ਹਰ ਪ੍ਰਕਾਸ਼ਨ ਦੀ ਜੋ ਚੰਗੀ ਕਿਤਾਬ ਹੈ ਹੈ ਨਾ, ਉਹ ਆਪਾਂ ਰੱਖੀ ਹੋਈ ਹੈ। ਅਤੇ ਇਹ ਕਿਤਾਬਾਂ ਸਾਨੂੰ ਅਸੀਂ ਇੱਕੀ ਇੱਕੀ ਤਰੀਕ ਤੋਂ ਇੱਥੇ ਸਜੇ ਹਾਂ ਅਤੇ ਤਿੰਨ ਦਫਾ ਸਾਨੂੰ ਕਿਤਾਬਾਂ ਦੁਬਾਰਾ ਮੰਗਾਉਣੀਆਂ ਪੈ ਗਈਆਂ। ਅਸੀਂ ਪਿਛਲੇ ਸਾਲ ਦੇ ਹਿਸਾਬ ਨਾਲ ਪੂਰਾ ਆਬਾਦੀ ਲੈ ਕੇ ਆਏ ਸੀ ਤਸਵੀਰਾਂ ਅਤੇ ਕਿਤਾਬਾਂ, ਪਰ ਉਹਦੇ ਬਾਵਜੂਦ ਸਾਨੂੰ ਤਿੰਨ ਵਾਰ ਕਿਤਾਬਾਂ ਹੋਰ ਮੰਗਾਉਣੀਆਂ ਪੈ ਗਈਆਂ।
ਇਹ ਫਿਰ ਸਾਹਿਤ ਤੁਸੀਂ ਮੁਫਤ ਮੁਹੱਈਆ ਕਰਵਾਉਂਦੇ ਹੋ, ਫ੍ਰੀ ਸੇਵਾ ਹੁੰਦੀ ਆ ਜਾਂ ਇਹਦੀ ਕੋਈ ਭੇਟਾ ਹੁੰਦੀ ਆ?
ਸੋ ਨਹੀਂ, ਇਹ ਜੋ ਵਾਜਬ ਭੇਟਾ ਹੈ ਇਹਦੀ, ਉਹਦੇ 'ਤੇ ਕੁਛ ਫੀਸਦ ਜਿਹੜੀ ਹੈ ਛੋਟ ਦੇ ਕੇ ਉਸ ਤਰ੍ਹਾਂ ਕਰ ਰਹੇ, ਨਿਸ਼ਾਨ ਪ੍ਰਕਾਸ਼ਨ ਵਾਲੇ ਵੀਰ ਕਰ ਰਹੇ, ਸੋ ਉਹਨਾਂ ਵੱਲੋਂ ਇਹ ਲਗਾਤਾਰ ਹੀ ਉੱਦਮ ਕੀਤਾ ਜਾਂਦਾ ਹੈ ਜੀ।
ਨੌਜਵਾਨ ਜ਼ਿਆਦਾ ਇਹਦੇ ਵਿੱਚ ਰੁਝਾਨ ਲੈਂਦੇ ਨੇ ਜਾਂ ਸਾਡੀਆਂ ਭੈਣਾਂ ਇਹਦੇ ਵਿੱਚ ਜ਼ਿਆਦਾ ਰੁਝਾਨ ਲੈਂਦੀਆਂ ਨੇ? ਸਾਹਿਤ ਦੇ ਵਿੱਚ ਜ਼ਿਆਦਾ ਰੁਝਾਨ ਕਿਹੜੀ ਪੀੜ੍ਹੀ ਲੈ ਰਹੀ ਹੈ?
ਦੇਖੋ, ਰਲਵਾਂ ਹੀ ਆ, ਸਾਰਿਆਂ ਦਾ ਹੀ ਆ ਉਸ ਤਰ੍ਹਾਂ ਦਾ, ਪਰ ਜਿਹੜੀ ਗੱਲ ਇੱਕ ਖਾਸ ਹੈ ਕਿ ਜਿਹੜੇ ਆਪਾਂ ਦਿੱਖ ਵਜੋਂ ਕਈ ਦਫਾ ਕਹਿ ਦਿੰਦੇ ਆ ਕਿ ਨੌਜਵਾਨ ਸ਼ਾਇਦ ਇਹ ਸਾਰੇ ਹੀ ਹੁੱਲੜਬਾਜ਼ੀ ਵਾਲੇ ਹੀ ਆ, ਹਨਾ, ਤੇ ਉਹ ਉਸ ਤਰ੍ਹਾਂ ਦੀ ਨਹੀਂ ਹੈ। ਮਤਲਬ ਉਹ ਹਿੱਸਾ ਵੀ ਕ- ਕਿਤਾਬਾਂ ਜਿਹੜੀਆਂ ਖਾਸ ਕਰ ਸਿੱਖ ਰਾਜ ਨਾਲ ਸੰਬੰਧਿਤ ਕਿਤਾਬਾਂ ਆ ਤੇ ਮਹਾਰਾਜਾ ਰਣਜੀਤ ਸਿੰਘ ਵੇਲੇ ਦੀਆਂ ਕਿਤਾਬਾਂ ਆ, ਉਹ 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 ਕਿਰਦਾਰਾਂ ਦੀ ਗੱਲ ਹੈ ਜਿੰਨਾਂ ਕਿਤਾਬਾਂ 'ਚ, ਉਹ ਬਹੁਤ ਜ਼ਿਆਦਾ ਗਿਣਤੀ ਦੇ ਵਿੱਚ ਹੁਣ ਨੌਜਵਾਨ ਲੈ ਕੇ ਜਾ ਰਹੇ ਆ ਜੀ।
ਤੁਸੀਂ ਨਾਲ ਬਰਤਨਾਂ ਦੀ ਵੀ ਪ੍ਰਦਰਸ਼ਨੀ ਕੀਤੀ ਹੋਈ ਹੈ ਨਾ, ਸਰਬਲੋਹ ਦੇ ਬਰਤਨ ਨੇ ਇਹ ਸਾਰੇ।
ਹਾਂਜੀ, ਉਹ ਜਿੱਦਾਂ ਦਾ ਸਾਡਾ ਤਰੀਕਾਕਾਰ ਸੀ ਪਹਿਲਾਂ, ਹਨਾ, ਉਹੀ ਮੈਂ ਦੱਸਿਆ ਕਿ ਉਹੀ ਇੱਥੇ ਯਤਨ ਕਰੀਦਾ ਕਿ ਜਿਵੇਂ ਅਸਲ 'ਚ ਜਿਹੜੀ ਗੱਲ ਹੈ ਨਾ, ਜਿਵੇਂ ਤੁਸੀਂ ਵੀ ਕਿਹਾ ਵੀ ਜਿਹੜੀਆਂ ਬਾਕੀ ਸਾਰੀਆਂ ਹੋਰ ਦੁਕਾਨਾਂ ਆ, ਹਨਾ, ਇਹ ਬੇਸਿਕਲੀ ਆਪਣਾ ਇਸ ਤਰ੍ਹਾਂ ਦਾ ਨਹੀਂ ਸੀ ਹੁੰਦਾ, ਹਨਾ, ਜੋੜ ਮੇਲਿਆਂ ਦੇ। ਆਪਾਂ ਹੁਣ ਦੋ ਚੀਜ਼ਾਂ ਨੂੰ ਮਿਕਸ ਕਰ ਲਿਆ, ਮੇਲੇ ਨੂੰ ਤੇ ਇੱਕ ਖਾਲਸਾ ਜੀ ਦਾ ਜੋੜ ਮੇਲਾ, ਇੱਕ ਆਮ ਦੁਨਿਆਵੀ ਮੇਲਾ ਹੈ, ਤੇ ਉਹ ਵੱਡਾ ਫਰਕ ਹੈ ਦੋਵਾਂ 'ਚ, ਹਨਾ। ਜਿੱਥੇ
ਮੈਨੂੰ ਲੱਗਦਾ ਇਸ ਚੀਜ਼ ਦਾ ਹੀ ਫਰਕ ਪੈ ਗਿਆ ਨਾ, ਇੱਕ ਸ਼ਹੀਦ ਜੋੜ ਮੇਲ ਮਤਲਬ ਮੇਲ ਹੋਣਾ ਹਨਾ, ਇੱਕ ਮੇਲੇ ਕਹਿ ਦੇਣਾ, ਦੋਨਾਂ ਵਰਡਾਂ ਦਾ ਬਹੁਤ ਫਰਕ ਪੈ ਜਾਂਦਾ ਹੈਗਾ। ਲੋਕ ਕਿਤੇ ਨਾ ਕਿਤੇ ਇਹਨੂੰ ਸਮਝਣ ਦੇ ਵਿੱਚ ਭੁੱਲ ਰਹਿ ਗਈ ਜਾਂ ਤਾਂ ਜਾਂ ਸਮਝ ਨਹੀਂ ਆਈ, ਮੰਨਦੇ ਹੋ ਇਸ ਚੀਜ਼ ਨੂੰ?
ਹਾਂ, ਮੈਂ ਇਹਨੂੰ ਐਵੇਂ ਐਵੇਂ ਸਮਝਦਾ ਕਿ ਦੇਖੋ, ਸਮੇਂ ਦੇ ਨਾਲ ਚੀਜ਼ ਬਦਲਾਅ ਆਉਂਦੇ ਆ, ਹਨਾ, ਤੇ ਦਿੱਕਤ ਇਹ ਆਈ ਕਿ ਜਿਹੜੇ ਹੁਣ ਸਾਡੇ ਜੋੜ ਮੇਲੇ ਆ, ਜਿੱਥੇ ਸ਼ਹੀਦੀ ਸਭਾ ਲੱਗਦੀ, ਕੋਈ ਮਹਾਰਾਜ ਦੀ ਯਾਦ 'ਚ ਜਿੰਨੇ ਦਿਨ ਮਨਾਏ ਜਾਂਦੇ, ਹਨਾ, ਉਹਦਾ ਹੁਣ ਬਹੁਤਾ ਮਾਹੌਲ ਜਿਹੜਾ ਆਮ ਮੇਲਿਆਂ 'ਚ ਜੋ ਜੋ ਗੱਲਾਂ ਹੁੰਦੀਆਂ, ਜਿੱਦਾਂ ਦੀਆਂ ਉੱਥੇ ਦੁਕਾਨਾਂ ਲੱਗਦੀਆਂ, ਜਿਵੇਂ ਉੱਥੇ ਝੂਲਿਆਂ ਵਾਲੇ ਜਾਂ ਖਿਡੌਣਿਆਂ ਵਾਲਾ ਹੁੰਦਾ, ਉਹ ਉਹ ਸਾਰਾ ਰਲਗੱਡ ਹੋ ਗਿਆ, ਜਿਹਦੇ ਕਰਕੇ ਬੰਦਿਆਂ ਨੂੰ ਇਹ ਸਮਝਣ 'ਚ ਸਮੱਸਿਆ ਆ ਗਈ ਕਿ ਫਰਕ ਕੀ ਆ। ਉਹ ਫਿਰ ਜਦੋਂ ਆਪਾਂ ਜੋੜ ਮੇਲਾ ਕਹਿੰਦੇ ਆ, ਉਹਨੂੰ ਵੀ ਫਿਰ ਉਹ ਆਮ ਮੇਲਿਆਂ ਵਾਂਗੂ ਹੀ ਲੈਂਦੇ, ਤੇ ਫਿਰ ਉਹ ਸੁਭਾਵਿਕ ਹੈ, ਤੁਸੀਂ ਜਿੱਦਾਂ ਦਾ ਆਲੇ ਦੁਆਲੇ ਤੁਹਾਨੂੰ ਵੇਖਣ ਨੂੰ ਮਿਲੂਗਾ, ਜਿੱਦਾਂ ਦੀਆਂ ਦੇ ਦ੍ਰਿਸ਼ ਦੇਖੋਗੇ, ਜਿੱਦਾਂ ਦੀ ਤੁਹਾਡੇ ਕੰਨ 'ਚ ਆਵਾਜ਼ਾਂ ਪੈਣੀਆਂ, ਤੁਹਾਡੀ ਸੁਰਤੀ ਬਿਰਤੀ ਉਵੇਂ ਹੀ ਜਾਣੀ। ਤੇ ਜਿਹੜੇ ਸਾਡੇ ਜੋੜ ਮੇਲੇ ਸੀ, ਉਹਦੇ 'ਚ ਤੁਸੀਂ ਜਿੱਧਰ ਨੂੰ ਵੀ ਦੇਖਦੇ ਹੋ, ਜੇ ਜੋ ਵੀ ਤੁਹਾਡੇ ਕੰਨ 'ਚ ਕੋਈ ਆਵਾਜ਼ ਪੈਂਦੀ, ਉਹ ਤੁਹਾਨੂੰ ਤੁਹਾਡੇ ਗੁਰੂ ਵਾਲੇ ਪਾਸੇ ਲੈ ਕੇ ਜਾਂਦਾ, ਤੁਹਾਡੀ ਇਕਾਗਰਤਾ ਬਣਾਉਂਦਾ। ਇਹ ਜਿਹੜਾ ਇੱਦਾਂ ਦਾ ਮਾਹੌਲ ਹੁੰਦਾ, ਦੂਜੀਆਂ ਆਮ ਦੁਕਾਨ ਦੁਕਾਨਾਂ ਵਾਲਾ, ਖਿਡੌਣਿਆਂ ਵਾਲਾ ਜਾਂ ਚ ਚੰਡੋਲਾਂ ਵਾਲਾ ਜਾਂ ਜਿਹੜੇ ਟਰੈਕਟਰਾਂ 'ਤੇ ਵਾਰ-ਵਾਰ ਡੈਕ ਲੱਗ ਕੇ ਜਾਂਦੇ, ਉਹ ਤੁਹਾਡੀ ਫਿਰ ਇਕਾਗਰਤਾ ਭੰਗ ਕਰਦੇ। ਸੋ ਉਹ ਵੱਡਾ ਪਾੜਾ ਹੈ, ਉਹ ਸਾਨੂੰ ਰਲ ਮਿਲ ਕੇ ਹੀ ਸੰਗਤਾਂ ਨੂੰ ਮੇਰੇ ਖਿਆਲ ਉਧਰਲੇ ਪਾਸੇ ਸਹਿਜੇ ਸਹਿਜੇ ਜ਼ਰੂਰ ਗੌਰ ਕਰਨੀ ਚਾਹੀਦੀ। ਸੋ ਮੈਂ ਇੱਕ ਜ਼ਰੂਰ ਦੱਸਣਾ ਚਾਹੁੰਦਾ ਕਿ ਸਾਡੇ ਇੱਥੇ ਮਸਤੂਆਣਾ ਸਾਹਿਬ ਵੀ ਜੋੜ ਮੇਲਾ ਭਰਦਾ ਹਰ ਸਾਲ, ਹੈ ਨਾ। ਉੱਥੇ ਦੇ ਨੇੜੇ ਨੇੜੇ ਪਿੰਡਾਂ ਦੇ ਕਰੀਬ ਪੰਜਾਹ ਤੋਂ ਵੱਧ ਪਿੰਡਾਂ ਨੇ ਉੱਦਮ ਕੀਤਾ ਸਾਂਝੇ ਤੌਰ 'ਤੇ, ਉਹਨਾਂ ਨੇ ਬਕਾਇਦਾ ਮਤੇ ਪਾਏ, ਜਿੰਨੀ ਉੱਥੇ ਲੰਗਰ ਲਾਉਂਦੇ ਪਿੰਡ, ਉਹ ਸਾਰੇ ਲੰਗਰਾਂ ਨੇ ਮਤੇ ਪਾਏ। ਅਤੇ ਇਸ ਸਾਲ ਜਿਹੜਾ ਉੱਥੇ ਹੁਣ ਜੋੜ ਮੇਲਾ ਹੋਣਾ ਅੱਗੇ ਜਨਵਰੀ ਅਖੀਰ ਦੇ ਵਿੱਚ, ਉਦੋਂ ਉਸ ਉੱਥੋਂ ਦੇ ਪ੍ਰਬੰਧਕਾਂ ਨੇ ਬਕਾਇਦਾ ਲਿਖਤੀ ਆਪਣਾ ਮਤਾ ਪਾਇਆ ਕਿ ਇਸ ਸਾਲ ਉੱਥੇ ਕੋਈ ਵੀ ਗੁਰਮਤਿ ਤੋਂ ਉਲਟ ਦੁਕਾਨ ਨਹੀਂ ਲੱਗੂਗੀ ਅਤੇ ਕੋਈ ਵੀ ਟਰੈਕਟਰ ਦੇ ਉੱਤੇ ਡੈਕ ਨਹੀਂ ਲੱਗੂਗਾ, ਅਤੇ ਜਿੰਨੇ ਲੰਗਰ ਆ ਉਹ ਲੰਗਰਾਂ ਦੇ ਵਿੱਚ ਵੀ ਉਹ ਲੰਗਰ ਬਾਰੇ ਕੋਈ ਜਾਣਕਾਰੀ ਲਈ ਤੁਸੀਂ ਤਖਤੀ ਲਾਉਣੀ ਹੈ, ਉੱਥੇ ਵੀ ਤੁਸੀਂ ਸਪੀਕਰ ਦਾ ਕੋਈ ਇਸ ਜਿਹੜਾ ਵਰਤੋਂ ਨਹੀਂ ਕਰਨੀ। ਸੋ ਉੱਥੇ ਸਿਰਫ ਗੁਰਬਾਣੀ ਦੀ ਜਿਹੜੇ ਪੰਡਾਲ ਸਜੇ ਹੋਣੇ, ਜਿੱਥੇ ਦੀਵਾਨ ਲੱਗੇ, ਉਹਨਾਂ ਦੇ ਵਿੱਚ ਹੀ ਸਪੀਕਰ ਲੱਗਣੇ ਆ।
ਇੱਕ ਆਖਰੀ ਸਵਾਲ ਲਵਾਂਗਾ। ਅੱਜ ਕੱਲ੍ਹ ਆਧੁਨਿਕ ਯੁੱਗ ਹੈ, ਇੱਕੀਵੀਂ ਸਦੀ 'ਚ ਅਸੀਂ ਰਹਿ ਰਹੇ ਹਾਂ, ਹਰ ਇੱਕ ਦੀ ਜੇਬ ਦੇ ਵਿੱਚ ਸਮਾਰਟਫੋਨ ਹੈ ਤੇ ਸਮਾਰਟਫੋਨ ਦੇ ਵਿੱਚ ਕਹਿੰਦੇ ਇੰਟਰਨੈਟ ਦੇ ਜ਼ਰੀਏ ਤੁਸੀਂ ਕੁਝ ਮਰਜ਼ੀ ਲੱਭ ਲਓ, ਉਹ ਮਿਲ ਜਾਂਦਾ। ਕਹਿੰਦੇ ਕਿਤਾਬਾਂ ਕੌਣ ਪੜ੍ਹੂਗਾ? ਇਹ ਸਵਾਲ ਅਕਸਰ ਆ ਜਾਂਦਾ, ਕਹਿੰਦੇ ਅੱਜ ਦੀ ਡੇਟ 'ਚ ਕਿਤਾਬਾਂ ਕੌਣ ਪੜ੍ਹਦਾ?
ਨਹੀਂ, ਇਹ ਦੇਖੋ, ਦਿੱਕਤ ਇਹ ਹੁੰਦੀ ਨਾ, ਬੰਦਾ ਜਿਸ ਘੇਰੇ 'ਚ ਵਿਚਰ ਰਿਹਾ ਹੁੰਦਾ, ਬੰਦਾ ਦੀ ਆਪਣੀ ਜਿਸ ਤਰ੍ਹਾਂ ਦੀ ਅਵਸਥਾ ਹੁੰਦੀ, ਆਪ ਜਿਸ ਜਿਸ ਤਰ੍ਹਾਂ ਦੇ ਮਾਹੌਲ ਦਾ, ਜਿੱਦਾਂ ਦਾ ਉਹਦਾ ਔਰਾ ਹੁੰਦਾ ਨਾ, ਉਹ ਫਿਰ ਉਵੇਂ ਹੀ ਦੇਖਦਾ ਸਾਰੇ ਕਾਸੇ ਨੂੰ, ਹੈ ਨਾ। ਹੁਣ ਤੁਸੀਂ ਸਾਨੂੰ ਪੁੱਛੋਗੇ, ਸਾਡਾ ਬਿਲਕੁਲ ਉਲਟ ਹੈ। ਇਹ ਗੱਲ ਠੀਕ ਹੈ, ਇਹਨੂੰ ਮਤਲਬ ਆਪਾਂ ਅੱਖੋਂ ਪਰੋਖੇ ਨਹੀਂ ਕਰ ਸਕਦੇ ਕਿ ਜਿਹੜਾ ਇਹ ਹੁਣ ਆਪਣੀ ਜੇਬ ਦੇ ਵਿੱਚ ਆ ਗਿਆ, ਇਹਨੇ ਆਪਾਂ ਨੂੰ ਜਿਵੇਂ ਆਪਾਂ ਪਹਿਲਾਂ ਸਮਾਜਿਕ ਤੌਰ 'ਤੇ ਵਿਚਰਦੇ ਸੀ, ਉਹਨੂੰ ਬਿਲਕੁਲ ਹੀ ਪਰਸਨਲਾਈਜ਼ ਜਿਹਾ ਕਰ ਲਿਆ, ਹੈ ਨਾ। ਬੰਦਾ ਇਹਦੇ ਰਾਹੀਂ ਸਾਰਾ ਸਾਰਾ ਦਿਨ ਹੀ ਇਹ 'ਤੇ ਮਤਲਬ ਇਹਦੇ ਜਾਣਕਾਰੀ ਇੰਨੀ ਜ਼ਿਆਦਾ ਆ ਰਹੀ ਕਿ ਬੰਦਾ ਆਪਣਾ ਕੁਛ ਕ੍ਰੀਏਟਿਵ ਨਹੀਂ ਕਰ ਪਾ ਰਿਹਾ, ਹੈ ਨਾ। ਇਹ ਗੱਲ ਬਿਲਕੁਲ ਠੀਕ ਹੈ, ਇਹਦਾ ਬਹੁਤ ਅਸਰ ਹੈ ਔਰ ਹੁਣ ਤਾਂ ਹਰ ਉਮਰ ਦੇ ਬੰਦੇ 'ਤੇ ਇਹਦਾ ਅਸਰ ਹੋ ਰਿਹਾ, ਪਰ ਉਹਦੇ ਬਾਵਜੂਦ ਕਿਤਾਬਾਂ ਵਾਲੇ ਪੱਖ 'ਤੇ ਹੈ ਆ। ਪਰ ਇਹ ਸਵਾਲ ਤੁਹਾਡਾ ਬਿਲਕੁਲ, ਇਹ ਗੱਲ ਨੁਕਤਾ ਠੀਕ ਹੈ, ਪਰ ਇਹਦੇ ਨਾਲ ਜਿਹੜਾ ਕਿਤਾਬਾਂ ਵਾਲਾ ਹਿੱਸਾ ਦੇਖੋ, ਉਹ ਉਹਦੇ ਪੱਖੋਂ ਨਹੀਂ ਆਪਾਂ ਨੂੰ ਲੱਗਦੀ ਹੈ ਕੋਈ ਸਮੱਸਿਆ। ਪਰ
ਤੁਸੀਂ ਲੱਗਦਾ ਕਿ ਫੋਨ ਕਿਤਾਬਾਂ ਜਿੰਨੀ ਜਾਣਕਾਰੀ ਦੇ ਸਕਦਾ? ਇੰਟਰਨੈਟ ਜੋ ਕਿਤਾਬਾਂ ਤੋਂ ਇਤਿਹਾਸ ਪੜ੍ਹਿਆ ਜਾ ਸਕਦਾ, ਕੀ ਉਹੀ ਇਤਿਹਾਸ ਸੇਮ ਇੰਟਰਨੈਟ ਤੋਂ ਮਿਲ ਜਾਂਦਾ ਹੈਗਾ?
ਦੇਖੋ, ਜਾਣਕਾਰੀ ਹੋਣਾ ਹੋਰ ਗੱਲ ਹੈ, ਠੀਕ ਹੈ, ਜਾਣਕਾਰੀ ਹੋਰ ਗੱਲ ਹੈ। ਕਿਤਾਬ ਸਿਰਫ ਜਾਣਕਾਰੀ ਨਹੀਂ ਹੁੰਦੀ ਹੈ, ਹੈ ਨਾ। ਕਿਤਾਬ ਮਤਲਬ ਬਹੁਤ ਬੰਦੇ ਆ, ਈਵਨ ਮੈਂ ਖੁਦ ਉਹਨਾਂ 'ਚ ਸ਼ਾਮਲ ਹਾਂ ਜਿਹੜੇ ਪੀ ਡੀ ਉਹੀ ਕਿਤਾਬ ਪੀ ਡੀ ਐਫ ਹੋਵੇ, ਉਹੀ ਕਿਤਾਬ ਤੁਸੀਂ ਸਖਤ ਰੂਪ ਦੇ ਵਿੱਚ ਤੁਹਾਡੇ ਹੱਥਾਂ 'ਚ ਹੈ, ਹੈ ਨਾ, ਉਹਨੂੰ ਦੋਵਾਂ ਨੂੰ ਪੜ੍ਹਨ ਦਾ ਜ਼ਮੀਨ ਅਸਮਾਨ ਦਾ ਫਰਕ ਹੈ। ਸੋ ਜਿਹੜੇ ਕਿਤਾਬਾਂ ਪੜ੍ਹਦੇ ਆ, ਇਹ ਜਿਹੜੇ ਤੁਹਾਡੇ ਦੋਵੇਂ ਹੀ ਸਵਾਲ, ਹੁਣ ਵਾਲਾ ਵੀ ਅਤੇ ਪਿਛਲਾ, ਇਹ ਉਹ ਕਿਉਂਕਿ ਜਿਵੇਂ ਮੰਨ ਲਓ ਫੁੱਲ ਹੈ, ਫੁੱਲ ਦੀ ਤੁਸੀਂ ਖੁਸ਼ਬੂ ਦੱਸ ਨਹੀਂ ਸਕਦੇ, ਉਹਦੀ ਖੁਸ਼ਬੂ ਮਹਿਸੂਸ ਹੀ ਕੀਤੀ ਜਾ ਸਕਦੀ। ਸੋ ਇਹ ਸਿਰਫ ਜਾਣਕਾਰੀ ਨਹੀਂ ਹੁੰਦੀ ਕਿਤਾਬ, ਅਤੇ ਕਿਤਾਬ ਦੀ ਆਪਣੀ ਇੱਕ ਥਾਂ ਹੈ, ਆਪਣੀ ਇੱਕ ਉਮਰ ਹੈ ਕਿਤਾਬ ਦੀ। ਜਿਹੜਾ ਇਹ ਸਾਰਾ ਹੈਗਾ, ਹੈ ਨਾ, ਇਹ ਤਾਂ ਟੈਕਨੋਲੋਜੀ ਹੈ ਅਤੇ ਟੈਕਨੋਲੋਜੀ ਨੇ ਅਪਡੇਟ ਹੋਣਾ ਹੀ ਆ। ਅਤੇ ਕਿੰਨ ਪਿਛਲੇ ਹੁਣ ਦਸ ਕੁ ਸਾਲ 'ਚ ਹੀ ਦੇਖ ਲਓ ਇਹਦੀ ਜਿੰਨੀ ਰਫਤਾਰ ਹੈ, ਅਤੇ ਅਗਾਂਹ ਨੂੰ ਦਸ ਸਾਲਾਂ ਨੂੰ ਜਿੰਨਾ ਹੁਣ ਸਾਰਾ ਏ ਆਈ ਦਾ ਜਾਂ ਹੋਰ ਸਾਰੇ ਰੌਲੇ ਪੈ ਰਹੇ ਹਨ, ਗਾਹਾਂ ਇਹਦੇ ਕਿੱਥੇ ਨੂੰ ਜਾਣਾ ਉਹ ਆਪਾਂ ਨੂੰ ਅੰਦਾਜ਼ਾ ਉਹਦਾ ਲੱਗ ਹੀ ਰਿਹਾ। ਇਹ ਜਿਹੜੀ ਚੀਜ਼ ਆ, ਹੈ ਨਾ, ਇਹਦੀ ਉਮਰ ਹੈ ਇੱਕ ਬਕਾਇਦਾ, ਹੈ ਨਾ। ਅਤੇ ਜਿਹੜੇ ਇਹ ਇਹ ਟੈਕਨੋਲੋਜੀ ਨਾਲ ਬਣੀਆਂ ਚੀਜ਼ਾਂ, ਤੇ ਜਦੋਂ ਟੈਕਨੋਲੋਜੀ ਨੇ ਬਦਲ ਜਾਣਾ, ਉਹ ਸਭ ਉਹਨਾਂ ਨੇ ਖਤਮ ਹੋਣਾ ਨਾ। ਪਿੱਛੇ ਕਿੰਨਾ ਕੁਛ ਖਤਮ ਹੋਇਆ, ਸੋ ਇਹਨੇ ਤਾਂ ਸਦਾ ਹੀ ਰਹਿਣਾ ਹੈ ਜੀ।
ਬਿਲਕੁਲ। ਤਾਂ ਤੁਸੀਂ ਇੱਕ ਵਾਰ ਤਸਵੀਰ ਆਖਰੀ ਵਾਰ ਦਿਖਾ ਦਿਓ। ਦੇਖੋ ਜਿਹੜੇ ਨੌਜਵਾਨ ਨੇ, ਜਿਹੜੇ ਚਾਹਵਾਨ ਨੇ, ਤਾਂ ਉਹ ਆ ਰਹੇ ਨੇ ਇੱਥੇ, ਰਸਾਲੇ ਜਿਹੜੇ ਖਰੀਦੇ ਵੀ ਜਾ ਰਹੇ ਉਹਨਾਂ ਦੇ ਵੱਲੋਂ, ਇਤਿਹਾਸ ਦੀਆਂ ਜਿਹੜੀਆਂ ਇਹਨਾਂ ਦੇ ਵੱਲੋਂ ਪ੍ਰਦਰਸ਼ਨੀ ਲਗਾਈ ਗਈ ਹੈ ਸਾਹਿਤ ਦੀ, ਉਹਨਾਂ ਨੂੰ ਖਰੀਦਿਆ ਜਾ ਰਿਹਾ। ਵੀਰ ਨੇ ਵੀ ਜਿਹੜੀ ਹੁਣੇ ਹੁਣੇ ਇੱਕ ਬੁੱਕ ਬਾਏ ਕੀਤੀ ਆ। ਇੱਧਰ ਵੀਰ ਵੀ ਨਿਗਾਹ ਮਾਰ ਰਹੇ ਆ, ਬੱਚੇ ਆ ਰਹੇ ਨੇ। ਕਹਿੰਦੇ ਹੁੰਦੇ ਆ ਤੁਸੀਂ ਕਦਮ ਪੁੱਟੋ, ਤੁਹਾਡੇ ਪਿੱਛੇ ਕਾਫਲੇ ਆਪਣੇ ਆਪ ਬਣ ਜਾਣਗੇ। ਇੱਕ ਵਾਰ ਸ਼ੁਰੂਆਤ ਦੀ ਲੋੜ ਹੁੰਦੀ ਆ। ਅਸੀਂ ਸ਼ੁਰੂਆਤ ਕੀਤੀ ਇਹਨਾਂ ਵੀਰਾਂ ਨੇ, ਤਾਂ ਸ਼ੁਰੂਆਤ ਦਾ ਨਿਰਣਾ, ਕਿਉਂਕਿ ਜਿਹੜਾ ਬੂਟਾ ਕਦੇ ਵੀ ਇੱਕਦਮ ਵੱਡਾ ਨਹੀਂ ਹੁੰਦਾ, ਪਹਿਲਾਂ ਲਾਉਣੇ ਆ, ਹੌਲੀ ਹੌਲੀ ਪਾਣੀ ਦਿੰਦੇ ਆ, ਸੰਭਾਲ, ਛੋਟਾ ਵੱਡਾ, ਫਿਰ ਬਚਪਨ, ਜਵਾਨੀ, ਜਿਵੇਂ ਇੱਕ ਇਨਸਾਨ ਦਾ ਹੁੰਦਾ ਉਸੇ ਤਰੀਕੇ ਦੇ ਨਾਲ ਕੋਈ ਰੁੱਖ ਹੁੰਦਾ ਗਾ।
ਕੋਈ ਵੀ ਪੜਾਅ ਹੁੰਦਾ, ਤਾਂ ਇਹ ਵੀ ਉਸੇ ਤਰ੍ਹਾਂ ਕੋਸ਼ਿਸ਼ ਆ ਕਿ ਨੌਜਵਾਨਾਂ ਨੂੰ ਸਾਹਿਤ ਦੇ ਨਾਲ ਜੋੜਿਆ ਜਾਵੇ ਅਤੇ ਨੌਜਵਾਨ ਆਪਣੇ ਇਤਿਹਾਸ ਤੋਂ ਜਾਣੂ ਹੋਣ। ਕੈਮਰਾ ਪਰਸਨ ਅਤੁਲ ਵਰਮਾ ਦੇ ਨਾਲ on air Raju Singh Bhullar, Fatehgarh Sahib.